ਪੰਜਾਬ ਪੁਲਿਸ ਨੇ ਇੱਕ ਬਦਮਾਸ਼ ਦਾ ਕਥਿਤ ਐਨਕਾਊਂਟਰ ਕੀਤਾ ਹੈ। ਜਾਣਕਾਰੀ ਮੁਤਾਬਿਕ Tarn Taran ਦੇ ਪਿੰਡ ਭੁੱਲਰ ਨੇੜੇ ਇੱਕ ਬਦਮਾਸ਼ ਨੂੰ ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਕਥਿਤ ਤੌਰ ਤੇ ਪੁਲਿਸ ਉੱਤੇ ਹੀ ਫਾਇਰਿੰਗ ਕਰ ਦਿੱਤੀ। ਤਾਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਬਦਮਾਸ਼ ਫੱਟੜ ਹੋ ਗਿਆ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਪੁਲਿਸ ਮੁਤਾਬਿਕ ਇਹ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ। Tarn Taran ਦੇ ਵਿੱਚ ਪਿਛਲੇ ਦਿਨਾਂ ਦੌਰਾਨ ਫਿਰੌਤੀ ਨੂੰ ਲੈ ਕੇ ਹੋਈ ਫਾਇਰਿੰਗ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਪੁਲਿਸ ਮੁਲਜ਼ਮਾਂ ਦੀ ਭਾਲ ਕਰ ਰਹੀ ਸੀ। ਤਾਂ ਪੁਲਿਸ ਨੂੰ ਇਸ ਵਿਅਕਤੀ ਦੀ ਵੀ ਭਾਲ ਲਗਾਤਾਰ ਜਾਰੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਕਥਿਤ ਤੌਰ ਤੇ ਪੁਲਿਸ ਉੱਤੇ ਹੀ ਗੋਲੀ ਚਲਾ ਦਿੱਤੀ। ਜਾਣਕਾਰੀ ਮੁਤਾਬਿਕ ਮੁਲਜ਼ਮ ਦਾ ਨਾਮ ਗੁਰਲਾਲ ਸਿੰਘ ਸਾਹਮਣੇ ਆਇਆ ਹੈ, ਜਿਸ ਨੂੰ ਪੁਲਿਸ ਨੇ ਹੁਣ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਤਾਂ Tarn Taran ਦੇ ਪਿੰਡ ਭੁੱਲਰ ਨੇੜੇ ਐਨਕਾਊਂਟਰ ਹੋਣ ਦੀ ਖਬਰ ਹੈ। ਪੁਲਿਸ ਵੱਲੋਂ ਇੱਕ ਗੈਂਗਸਟਰ ਦੇ ਗੁਰਗੇ ਨੂੰ ਕਾਬੂ ਕੀਤਾ ਗਿਆ। ਜਵਾਬੀ ਫਾਇਰਿੰਗ ਦੌਰਾਨ ਬਦਮਾਸ਼ ਦੀ ਗੋਲੀ ਲੱਗਣ ਨਾਲ ਜ਼ਖਮੀ ਹੋਇਆ ਹੈ। ਪੁਲਿਸ ਵੱਲੋਂ ਫੜੇ ਗਏ ਬਦਮਾਸ਼ ਦੀ ਪਛਾਣ ਗੁਰਲਾਲ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਫੜੇ ਗਏ ਬਦਮਾਸ਼ ਕੋਲੋਂ ਇੱਕ 32 ਬੋਰ ਪਿਸਤੌਲ ਵੀ ਬਰਾਮਦ ਕੀਤੇ ਜਾਣ ਦੀ ਖਬਰ ਹੈ। ਫੜਿਆ ਗਿਆ ਬਦਮਾਸ਼ ਫਿਰੌਤੀ ਨਾ ਦੇਣ ਦੇ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਅਤੇ ਫਾਇਰਿੰਗ ਕਰਦਾ ਸੀ। ਇਹ ਘਟਨਾਵਾਂ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਪੁਲਿਸ ਵੱਲੋਂ ਰੋਕੇ ਜਾਣ ਤੇ ਪੁਲਿਸ ਉੱਤੇ ਹੀ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਹੁਣ ਐਸਐਸਪੀ ਦੀਪਕ ਪਾਰਿਕ ਨੇ ਪੂਰੀ ਜਾਣਕਾਰੀ ਦਿੱਤੀ ਹੈ। ਪੁਲਿਸ ਮੁਤਾਬਿਕ ਇਹ ਆਖਿਰ ਐਨਕਾਊਂਟਰ ਕਿਵੇਂ ਹੋਇਆ, ਉਹ ਜ਼ਰੂਰ ਸੁਣਦੇ ਹਾਂ।
ਇਹ ਪਿੱਛੇ ਜੀ ਇੱਕ ਜਿਹੜਾ ਹੈਗਾ ਇੱਕ ਅਸੀਂ ਤਿੰਨ ਜਿਹੜੀ ਸਾਡੇ Tarn Taran ਜ਼ਿਲ੍ਹੇ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਏ ਸੀਗੇ ਫਿਰੌਤੀ ਨੂੰ ਲੈ ਕੇ, ਉਹਦੇ ਵਿੱਚ ਪਰਚਾ ਦਰਜ ਕੀਤਾ ਸੀਗਾ। ਕੁਝ ਦੋਸ਼ੀ ਫੜੇ ਗਏ ਸੀਗੇ। ਉਹਨਾਂ ਦਾ ਇੱਕ ਸਾਥੀ ਸੀਗਾ ਜੋ ਕਿ ਹਲੇ ਇਹਨਾਂ ਕੇਸਾਂ ਦੇ ਵਿੱਚ ਵਾਂਟਡ ਸੀਗਾ। ਇਹਦੀ ਇਨਫੋਰਮੇਸ਼ਨ ਸੀਗੀ। ਅੱਜ ਸਾਡੀ ਟੀਮ ਜਿਹੜੀ ਹੈ ਉਹਨੂੰ ਨੈਬ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਉਸ ਦੌਰਾਨ ਜਿਹੜਾ ਹੈਗਾ ਇਹ ਗੁਰਲਾਲ ਨਾਮ ਦਾ ਵਿਅਕਤੀ ਹੈਗਾ, ਇਹਨੇ ਪੁਲਿਸ ਟੀਮ ਤੇ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੂੰ ਨੈਬ ਕੀਤਾ ਜਾ ਰਿਹਾ ਸੀ, ਸੋ ਉਦੋਂ ਜਿਹੜਾ ਹੈਗਾ ਆਪਸ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੀ ਲੈਗ ਦੇ ਵਿੱਚ ਹਰਟ ਹੋਇਆ, ਗੋਲੀ ਲੱਗੀ। ਤੋਂ ਬਾਕੀ ਜਿਹੜਾ ਇਹਨੂੰ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਅਮਲ ਦੇ ਵਿੱਚ ਲਈ ਜਾ ਰਹੀ ਹੈ।
ਸਰ, ਕੋਈ ਫਸਟ ਡਿਊਰਿੰਗ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਸਰ?
ਹਾਂਜੀ, ਜਿਹੜੀ ਪ੍ਰਾਇਮਰੀ ਇਨਫੋਰਮੇਸ਼ਨ ਹੈਗੀ, ਜਿਹੜੀ ਪਹਿਲਾਂ ਵੀ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੇ ਪਿਛੋਕੜ ਬਾਰੇ, ਕਿਉਂਕਿ ਇਹਦੇ ਦੋ ਸਾਥੀ ਫੜੇ ਗਏ ਸੀਗੇ। ਬਾਹਰ ਬੈਠੇ ਜਿਹੜੇ ਗੈਂਗਸਟਰ ਹੈਗੇ ਯਾਦਵਿੰਦਰ ਯਾਦਾ ਤੇ ਜੀ ਲੰਡਾ ਹਰੀਕੇ ਗੈਂਗ ਦੇ ਹੈਗੇ, ਉਹਨਾਂ ਦੇ ਕਹੇ ਤੇ ਇਹਨਾਂ ਨੇ ਦੋ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਸੋ ਇਹਦੇ ਕੋਲੋਂ ਜਿਹੜਾ ਹੈਗਾ ਮੌਕੇ ਤੇ ਇਹਦਾ ਜਿਹੜਾ ਵੈਪਨ ਸੀਗਾ ਜਿਹਦੇ ਤੋਂ ਇਹਨੇ ਫਾਇਰ ਕੀਤਾ ਸੀਗਾ ਵੀ ਇੱਥੇ ਹੈਗਾ ਮੌਕੇ ਤੇ, ਤੇ ਬਾਕੀ ਜਿਹੜੀ ਹੈਗੀ ਰਿਕਵਰੀ ਤੇ ਜਾਣਕਾਰੀ ਪੁੱਛਗਿੱਛ ਦੌਰਾਨ।
ਪੰਜਾਬ ਪੁਲਿਸ ਨੇ ਇੱਕ ਬਦਮਾਸ਼ ਦਾ ਕਥਿਤ ਐਨਕਾਊਂਟਰ ਕੀਤਾ ਹੈ। ਜਾਣਕਾਰੀ ਮੁਤਾਬਿਕ Tarn Taran ਦੇ ਪਿੰਡ ਭੁੱਲਰ ਨੇੜੇ ਇੱਕ ਬਦਮਾਸ਼ ਨੂੰ ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਕਥਿਤ ਤੌਰ ਤੇ ਪੁਲਿਸ ਉੱਤੇ ਹੀ ਫਾਇਰਿੰਗ ਕਰ ਦਿੱਤੀ। ਤਾਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਬਦਮਾਸ਼ ਫੱਟੜ ਹੋ ਗਿਆ ਹੈ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਪੁਲਿਸ ਮੁਤਾਬਿਕ ਇਹ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ। Tarn Taran ਦੇ ਵਿੱਚ ਪਿਛਲੇ ਦਿਨਾਂ ਦੌਰਾਨ ਫਿਰੌਤੀ ਨੂੰ ਲੈ ਕੇ ਹੋਈ ਫਾਇਰਿੰਗ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਪੁਲਿਸ ਮੁਲਜ਼ਮਾਂ ਦੀ ਭਾਲ ਕਰ ਰਹੀ ਸੀ, ਤਾਂ ਪੁਲਿਸ ਨੂੰ ਇਸ ਵਿਅਕਤੀ ਦੀ ਵੀ ਭਾਲ ਲਗਾਤਾਰ ਜਾਰੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕਥਿਤ ਤੌਰ ਤੇ ਇਸ ਉੱਤੇ ਪੁਲਿਸ ਉੱਤੇ ਹੀ ਗੋਲੀ ਚਲਾ ਦਿੱਤੀ। ਜਾਣਕਾਰੀ ਮੁਤਾਬਿਕ ਮੁਲਜ਼ਮ ਦਾ ਨਾਮ ਗੁਰਲਾਲ ਸਿੰਘ ਸਾਹਮਣੇ ਆਇਆ ਹੈ, ਜਿਸ ਨੂੰ ਪੁਲਿਸ ਨੇ ਹੁਣ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਤਾਂ Tarn Taran ਦੇ ਪਿੰਡ ਭੁੱਲਰ ਨੇੜੇ ਐਨਕਾਊਂਟਰ ਹੋਣ ਦੀ ਖਬਰ ਹੈ। ਪੁਲਿਸ ਵੱਲੋਂ ਇੱਕ ਗੈਂਗਸਟਰ ਦੇ ਗੁਰਗੇ ਨੂੰ ਕਾਬੂ ਕੀਤਾ ਗਿਆ। ਜਵਾਬੀ ਫਾਇਰਿੰਗ ਦੌਰਾਨ ਬਦਮਾਸ਼ ਦੀ ਗੋਲੀ ਲੱਗਣ ਨਾਲ ਜ਼ਖਮੀ ਹੋਇਆ ਹੈ। ਪੁਲਿਸ ਵੱਲੋਂ ਫੜੇ ਗਏ ਬਦਮਾਸ਼ ਦੀ ਪਛਾਣ ਗੁਰਲਾਲ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਫੜੇ ਗਏ ਬਦਮਾਸ਼ ਕੋਲੋਂ ਇੱਕ 32 ਬੋਰ ਪਿਸਤੌਲ ਵੀ ਬਰਾਮਦ ਕੀਤੇ ਜਾਣ ਦੀ ਖਬਰ ਹੈ। ਫੜਿਆ ਗਿਆ ਬਦਮਾਸ਼ ਫਿਰੌਤੀ ਨਾ ਦੇਣ ਦੇ ਲੋਕਾਂ ਨੂੰ ਡਰਾਉਣ ਧਮਕਾਉਣ ਤੇ ਅਤੇ ਫਾਇਰਿੰਗ ਕਰਦਾ ਸੀ। ਇਹ ਘਟਨਾਵਾਂ ਵਿੱਚ ਸ਼ਾਮਿਲ ਦੱਸਿਆ ਜਾ ਰਿਹਾ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਪੁਲਿਸ ਵੱਲੋਂ ਰੋਕੇ ਜਾਣ ਤੇ ਪੁਲਿਸ ਉੱਤੇ ਹੀ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਹੁਣ ਐਸਐਸਪੀ ਦੀਪਕ ਪਾਰਿਕ ਨੇ ਪੂਰੀ ਜਾਣਕਾਰੀ ਦਿੱਤੀ ਹੈ। ਪੁਲਿਸ ਮੁਤਾਬਿਕ ਇਹ ਆਖਿਰ ਐਨਕਾਊਂਟਰ ਕਿਵੇਂ ਹੋਇਆ, ਉਹ ਜ਼ਰੂਰ ਸੁਣਦੇ ਹਾਂ।
ਸਰ ਅੱਜ
ਇਹ ਪਿੱਛੇ ਪਿੱਛੇ ਜੀ ਇੱਕ ਜਿਹੜਾ ਹੈਗਾ ਇੱਕ ਅਸੀਂ ਦਿਨ ਜਿਹੜੀ ਸਾਡੇ Tarn Taran ਜ਼ਿਲ੍ਹੇ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਏ ਸੀਗੇ ਫਿਰੌਤੀ ਨੂੰ ਲੈ ਕੇ, ਉਹਦੇ ਵਿੱਚ ਪਰਚਾ ਦਰਜ ਕੀਤਾ ਸੀਗਾ, ਕੁਝ ਦੋਸ਼ੀ ਫੜੇ ਗਏ ਸੀਗੇ। ਉਹਨਾਂ ਦਾ ਇੱਕ ਸਾਥੀ ਸੀਗਾ ਜੋ ਕਿ ਹਲੇ ਇਹਨਾਂ ਕੇਸਾਂ ਦੇ ਵਿੱਚ ਵਾਂਟਡ ਸੀਗਾ, ਇਹਦੀ ਇਨਫੋਰਮੇਸ਼ਨ ਸੀਗੀ। ਅੱਜ ਸਾਡੀ ਟੀਮ ਜਿਹੜੀ ਹੈ ਉਹਨੂੰ ਨੈਬ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ। ਉਸ ਦੌਰਾਨ ਜਿਹੜਾ ਹੈਗਾ ਇਹ ਗੁਰਲਾਲ ਨਾਮ ਦਾ ਵਿਅਕਤੀ ਹੈਗਾ, ਇਹਨੇ ਪੁਲਿਸ ਟੀਮ ਤੇ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਇਹਨੂੰ ਨੈਬ ਕੀਤਾ ਜਾ ਰਿਹਾ ਸੀ, ਸੋ ਉਦੋਂ ਜਿਹੜਾ ਹੈਗਾ ਆਪਸ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੀ ਲੈਗ ਦੇ ਵਿੱਚ ਹਰਟ ਹੋਇਆ, ਗੋਲੀ ਲੱਗੀ। ਤੋਂ ਬਾਕੀ ਜਿਹੜਾ ਇਹਨੂੰ ਅਗਲੀ ਜਿਹੜੀ ਕਾਰਵਾਈ ਹੈਗੀ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਕੋਈ ਫਸਟ ਡਿਊਰਿੰਗ ਇਨਵੈਸਟੀਗੇਸ਼ਨ ਕੋਈ ਸਾਹਮਣੇ ਆਇਆ ਸਰ?
ਹਾਂਜੀ, ਜਿਹੜੀ ਪ੍ਰਾਇਮਰੀ ਇਨਫੋਰਮੇਸ਼ਨ ਹੈਗੀ, ਜਿਹੜੀ ਪਹਿਲਾਂ ਵੀ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੇ ਪਿਛੋਕੜ ਬਾਰੇ, ਕਿਉਂਕਿ ਇਹਦੇ ਦੋ ਸਾਥੀ ਫੜੇ ਗਏ ਸੀਗੇ।
ਥੋੜ੍ਹਾ ਪਿੱਛੇ ਰਹਿਣ।
ਬਾਹਰ ਬੈਠੇ ਜਿਹੜੇ ਗੈਂਗਸਟਰ ਹੈਗੇ ਯਾਦਵਿੰਦਰ ਯਾਦਾ ਤੇ ਜੀ ਲੰਡਾ ਹਰੀਕੇ ਗੈਂਗ ਦੇ ਹੈਗੇ, ਉਹਨਾਂ ਦੇ ਕਹੇ ਤੇ ਇਹਨਾਂ ਨੇ ਦੋ ਤਿੰਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਸੋ ਇਹਦੇ ਕੋਲੋਂ ਜਿਹੜਾ ਹੈਗਾ ਮੌਕੇ ਤੇ ਇਹਦਾ ਜਿਹੜਾ ਵੈਪਨ ਸੀਗਾ ਜਿਹਦੇ ਤੋਂ ਇਹਨੇ ਫਾਇਰ ਕੀਤਾ ਸੀਗਾ ਵੀ ਇੱਥੇ ਹੈਗਾ ਮੌਕੇ ਤੇ, ਤੇ ਬਾਕੀ ਜਿਹੜੀ ਹੈਗੀ ਰਿਕਵਰੀ ਤੇ ਜਾਣਕਾਰੀ ਪੁੱਛਗਿੱਛ ਦੌਰਾਨ।